ਰਾਤ ਜਦੋਂ ਆਪਾਂ 26 ਤਰੀਕ ਨੂੰ ਆਪਾਂ ਚੱਲ ਗਏ ਆ, ਹਾਂਜੀ, ਭਾਜੀ ਹੋਣੀ ਸਾਰੇ ਧਾਰੀਵਾਲੋਂ ਧਾਰੀਵਾਲ ਕਰੇਲ ਹੀ ਤੇ 16-17 ਦਿਨਾਂ ਬਾਅਦ ਆਪਾਂ ਇੱਥੇ ਪਹੁੰਚੇ ਆ। ਜਦੋਂ ਅੱਜ ਆਏ ਆ ਤੇ ਆਹ ਹਾਲਾਤ, ਕਮਰੇ ਵੀ, ਬਰਾਂਡਾ ਵੀ ਸਾਰਾ ਹੀ ਢਹਿ ਢੇਰੀ ਹੋ ਗਿਆ। ਪੈਲੀ ਹੀ 5 ਕਿੱਲੇ ਥਾਂ ਠੇਕੇ ਤੇ, ਉਹ ਬਰਬਾਦ ਹੋ ਗਈ ਆ। ਉਹ 2.5-3 ਕਿੱਲੇ ਆਪਣੀ, 3 ਕਿੱਲੇ 3.5, ਹਾਂਜੀ, ਉਹ ਵੀ ਅੱਧ ਪੱਤਲ ਪੈ ਗਈ ਸਾਰੀ। ਅੱਧ ਕੁ ਪੱਲੇ ਥੋੜਾ ਜਿਹਾ ਮੈਂ ਕਿਹਾ ਤੀਜਾ ਹਿੱਸਾ ਪੱਲੇ ਪਊਗਾ। ਹਾਂਜੀ।
ਘਰ ਦਾ ਕਿੰਨਾ ਕੁ ਨੁਕਸਾਨ ਹੋਇਆ?
ਘਰ ਦਾ ਬਹੁਤ ਨੁਕਸਾਨ ਹੋਇਆ। ਘਰ 'ਚ ਸਾਰੇ ਟੋਏ ਵੀ ਪੈ ਗਏ ਆ, ਬਰਾਂਡਾ ਢਹਿ ਗਿਆ ਡੰਗਰਾਂ ਵਾਲਾ, ਆਪਣਾ ਇਹ ਵੀ ਕਮਰਾ ਵੀ ਢਹਿ ਗਿਆ।
ਇੰਨੇ ਦਿਨ ਕਿੱਥੇ ਗੁਜ਼ਾਰੇ ਜਦੋਂ ਹੜ੍ਹ ਆਏ ਸੀ?
ਹਾਂਜੀ ਭਾਜੀ, ਧਾਰੀਵਾਲ ਲੈ ਗਏ ਪ੍ਰਾਹੁਣੇ, ਉਹਨਾਂ ਦੇ ਮਾਲ ਡੰਗਰ ਵੀ ਲੈ ਗਏ ਲੱਦ ਕੇ। ਹਾਂਜੀ, ਕੋਈ ਥੋੜਾ ਬਹੁਤਾ ਸਮਾਨ ਸਮੂਨ ਜਿਹੜਾ ਉਹ ਥੋੜਾ ਬਹੁਤਾ ਜਿੰਨਾ ਸਾਡੇ ਕੋਲ ਨਿਕਲਿਆ ਓਨਾ ਕੁ ਲੈ ਗਏ। ਮੰਗ ਤੇ ਇਹੋ ਹੀ ਸਾਡੀ ਛੱਤ ਚਲੋ ਪੈ ਜੇ।
ਹੜ੍ਹ ਆ ਗਿਆ ਤੇ ਆਪਾਂ ਨੇ ਇਸ ਤਰ੍ਹਾਂ ਵੀ ਬੱਚੇ ਬਚਾਏ ਜੇ ਤੇ ਇੱਥੋਂ ਲੈ ਗਏ ਪ੍ਰਾਹੁਣੇ ਕੱਢ ਕੇ। ਮੈਂ 88 ਦਾ ਹੜ੍ਹ ਵੇਖਿਆ ਸੀ। ਮੈਂ ਆਖਿਆ ਮੇਰੇ ਬੱਚੇ ਨਾ ਕਿਤੇ ਤਾਂਹ ਠਾਂ ਹੋ ਜਾਣ, ਬਾਲਿਆਂ ਵਾਲੀ ਛੱਤ ਸੀ ਤੇ ਮੈਂ ਇਸ ਕਰਕੇ ਫਿਰ ਇਹਨਾਂ ਨੂੰ ਇੱਥੋਂ ਕੱਢ ਕੇ ਤੇ ਲੈ ਗਈ, ਪ੍ਰਾਹੁਣੇ ਆਏ ਸੀ ਤੇ ਉੱਥੇ ਅਸੀਂ ਅੱਜ 15 16 ਦਿਨੀ ਘਰ ਆਏ ਆ। 27 ਤਰੀਕ ਦੇ ਘਰੋਂ ਗਏ, ਪਾਣੀ ਦੀ ਆਵਾਜ਼ ਆ ਗਈ ਤੇ ਉਦੋਂ 88 ਦਾ ਵੇਖਿਆ ਤੇ ਡਰਦੀ ਮੈਂ ਇਹਨਾਂ ਨੂੰ ਫਿਰ ਕੱਢ ਲਿਆ, ਮੇਰੇ ਬੱਚੇ ਨਾ ਕੋਈ ਹੋ ਜੇ ਤਾਂ ਠਾਂ।
ਕਿੰਨਾ ਕੁ ਪਾਣੀ ਆਇਆ ਤੁਹਾਨੂੰ ਲੱਗਾ ਪਤਾ ਜਦੋਂ ਵੇਖਿਆ ਤੁਸੀਂ?
ਨਹੀਂ, ਮੈਂ ਪਾਣੀ ਅੱਜ ਹੀ ਆਈ ਹਾਂ, ਬੱਚੇ ਆਏ, ਨਾਲ ਆਇਆ ਸੀ ਪ੍ਰਾਹੁਣਾ, ਆਂਦੇ ਵੀ ਇੰਨਾ ਦਾ ਪਾਣੀ ਸੀ ਘਰ ਵਿੱਚ, ਸਾਰੇ ਅੰਦਰ ਵੀ ਪੈ ਗਿਆ, ਬੈੱਡ ਖਰਾਬ ਹੋ ਗਿਆ, ਉਹ ਇਨਵੇਟਰ ਹੋ ਗਿਆ, ਸਾਰੇ ਕੁਝ ਸਮਾਨ ਖਰਾਬ ਹੋ ਗਿਆ ਜਿੰਨਾ ਰਹਿ ਗਿਆ ਘਰ, ਬਾਕੀ ਜਿਹੜਾ ਉੱਥੇ ਚਲ ਗਿਆ ਉਹ ਬਚ ਗਿਆ।
ਪਰਿਵਾਰ ਦੇ ਕੀ ਹਾਲਾਤ ਨੇ?
ਬਹੁਤ ਔਖੇ, ਕਰਜ਼ਾ ਹੀ ਇਹਨਾਂ ਤੇ ਬੜਾ ਜ਼ਿਆਦਾ, ਪੈਲੀ ਮਾਰੀ ਗਈ, ਘਰ ਡਿੱਗ ਪਏ। ਹੁਣ ਘਰ ਬਣਨੇ ਦੋ ਮੇਰੇ ਇੱਥੇ ਬੱਚੇ, ਇੱਕ ਤੇ ਚਲੋ ਵਾਂਢੇ ਆ ਤੇ ਦੋ ਇੱਥੇ, ਤੇ ਇਹਨਾਂ ਦੋਵਾਂ ਦਾ ਪਰਿਵਾਰ ਆ ਤੇ ਦੋਵੇਂ ਹੀ ਇਹ ਵੱਖੋ ਵੱਖ ਆ ਤੇ ਫਿਰ ਇਸ ਕਰਕੇ ਹੁਣ ਤੈਨੂੰ ਪਤਾ ਆਪੋ ਆਪਣਾ ਪਰਿਵਾਰ ਤੇ ਪਾਲਣਾ ਹੀ ਆ। ਹਾਂ, ਬੜਾ ਕਰਜ਼ਾ।
ਕਰਜ਼ਾ ਕੁਰਜ਼ਾ ਵੀ ਸਿਰ ਤੇ ਕਰ
ਹਾਂ,
ਘਰ ਦੇ ਤੁਹਾਡੇ ਗਏ?
ਉਹ ਤੇ ਪੂਰੇ ਹੋ ਗਏ ਵਾਹਵਾ ਚਿਰ ਦੇ।
ਤੁਹਾਡੇ ਸਿਰ ਤੇ ਜ਼ਿੰਮੇਵਾਰੀ ਸਾਰੀ ਕਰ।
ਸਾਰੀ, ਤੇ ਇਹੋ ਹੀ ਤਰਲੇ ਲੈਂਦੀ ਆ ਵੀ ਮੇਰੇ ਬੱਚੇ ਚਲੋ ਹੋ ਜਾਣੇ ਗਾਂਹ ਕਿਤੇ।
ਨੁਕਸਾਨ ਕਿੰਨਾ ਕੁ ਹੋ ਗਿਆ?
ਬਹੁਤ ਜ਼ਿਆਦਾ ਹੀ ਹੋ ਗਿਆ ਤੁਹਾਡੇ ਸਾਹਮਣੇ ਹੁਣ ਵੇਖੋ।
ਸਾਨੂੰ ਪਾਣੀ ਦੀ ਮੁਸ਼ਕਲ ਆ।
ਕੀ ਮੁਸ਼ਕਿਲ ਹੈ ਪਾਣੀ ਦੀ ਤੁਹਾਨੂੰ?
ਪਾਣੀ ਦੀ ਮੁਸ਼ਕਲ ਜੇ ਆ, ਪੀਣ ਵਾਲਾ ਜਿਹੜਾ ਬੋਰਾਂ ਦਾ ਪਾਣੀ ਇਹ ਤੇ ਖਰਾਬ ਹੋ ਗਿਆ। ਹਾਂਜੀ।
ਕੀ ਕਾਰਨ ਕੀ ਰਿਹਾ ਪਾਣੀ ਖਰਾਬ ਹੋਣ ਦਾ?
ਉਹ ਪਾਣੀ ਇਹੋ ਵੀ ਮਤਲਬ ਪਹਿਲਾਂ ਆਉਟ ਲੱਗੀ ਸੀ, ਹੁਣ ਪਾਣੀ ਵੀ ਹੜ੍ਹ ਦਾ ਆ ਗਿਆ ਤੇ ਉਹ ਪਾਣੀ ਥੱਲੇ ਵਾਲਾ ਮਿਕਸ ਹੋ ਗਿਆ, ਉਹਦੇ ਕਰਕੇ।
ਕੋਈ ਬੋਰਾਂ 'ਚ ਵੀ ਪਾਣੀ ਪੈ ਗਿਆ ਜੀ?
ਹਾਂਜੀ।
ਸਵਾਦ ਬਦਲਿਆ, ਕੀ ਸਮੈਲ ਆ ਰਹੀ, ਕੀ ਹੋ ਰਿਹਾ?
ਨਹੀਂ, ਸਮੈਲ ਆ ਰਹੀ ਆ।
ਕੀ ਕੀ ਨੁਕਸਾਨ ਹੋ ਰਿਹਾ ਇਹਦੇ ਨਾਲ?
ਇਹਦੇ ਨਾਲ ਬਿਮਾਰੀਆਂ ਵਧਣ ਦੀਆਂ ਜੇ।
ਕਿਹੜੀ ਕਿਹੜੀ?
ਵੇਖੋ, ਖੰਘ, ਜ਼ੁਕਾਮ, ਬੁਖਾਰ, ਹਾਂ, ਖਾਰਸ਼ ਤਾਂ ਹੁੰਦੀ ਹੁੰਦੀ ਆ ਤੇ ਫਿਰ ਜਦੋਂ ਪਾਣੀ ਮਾੜਾ ਆ ਫਿਰ ਖਾਰਸ਼ ਤੇ ਹੋਣੀ ਆ।
ਤੇ ਹੋਰ ਖਾਰਸ਼? ਕੀ ਮੰਗ ਕਰਦੇ ਜੀ?
ਪਾਣੀ ਦੀ।
ਕਿ ਆਰਓ ਪਿੰਡ ਚ ਲਾਇਆ ਜਾਵੇ, ਕੀ ਕੀਤਾ ਜਾਵੇ?
ਨਹੀਂ, ਸਫਾਈ ਵੀ ਹੋ ਜਾਏ, ਆਰਓ ਵੀ ਲੱਗ ਜਾਏ, ਅਲੱਗ ਅਲੱਗ ਸਫਾਈ ਹੋ ਜਾਏ। ਗੰਦਗੀ ਵੇਖੋ ਕਿੰਨੀ ਆ।
ਮੇਰਾ ਜਨਮ ਵੀ ਇੱਥੋਂ ਦਾ, ਮੇਰੇ ਡੈਡੀ ਦਾ ਜਨਮ ਵੀ ਇੱਥੋਂ ਦਾ। ਤੁਸੀਂ ਸਾਨੂੰ ਸਵਾਲ ਕਰੋਗੇ ਤੇ ਅਸੀਂ ਤੁਹਾਨੂੰ।
ਪਾਣੀ ਦੀ ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਪਾਣੀ ਬਹੁਤ ਮੁਸ਼ਕਿਲ ਜੀ, ਆਹ ਹਲੇ ਪਾਣੀ ਬਹੁਤ ਗੰਦਗੀ ਵਾਲਾ ਪਾਣੀ ਸਾਨੂੰ ਮਿਲ ਰਿਹਾ। ਇਸ ਤੋਂ ਪਹਿਲਾਂ ਜਦੋਂ ਹੜ੍ਹ ਆਇਆ 27 28 ਤਰੀਕ ਨੂੰ 8ਵੇਂ ਮਹੀਨੇ ਦੇ, ਉਦੋਂ ਪਾਣੀ ਸਾਨੂੰ ਸਰਕਾਰ ਨੇ ਵੀ ਦਿੱਤਾ, ਹੋਰ ਵੀ ਸੇਵਾਦਾਰਾਂ ਨੇ, ਆਪਣੇ ਬਾਬੇ ਕਾਰ ਸੇਵਾ ਵਾਲੇ, ਹੋਰ ਯੂਨੀਅਨ ਵਾਲੇ ਬੰਦੇ, ਹਰ ਕਮੇਟੀ ਨੇ ਪਾਣੀ ਸਾਡੇ ਘਰਾਂ 'ਚ ਕੋਈ ਦੋ ਦੋ ਚਾਰ ਚਾਰ ਪੇਟੀਆਂ ਦਿੱਤਾ। ਉਹ ਅੱਜ ਪਾਣੀ ਮੁੱਕ ਗਿਆ ਇਹਨਾਂ ਲੋਕਾਂ ਕੋਲ ਤੇ ਹੁਣ ਅਸੀਂ ਆਪਣੇ ਬੋਰ ਚਲਾਏ ਆ, ਪਾਣੀ ਸਾਫ਼ ਨਹੀਂ ਹੈਗਾ ਜੀ, ਬਹੁਤ ਗੰਦਗੀ ਵਾਲਾ।
ਕੀ ਕੀ ਕਾਰਨ ਹੈ ਜ਼ਿਆਦਾ ਪਾਣੀ ਦਾ?
ਪਾਣੀ ਦਾ ਕਾਰਨ ਇਹ ਹੈ ਜੀ, ਜਦੋਂ ਧਰਤੀ ਔੜੀ ਹੁੰਦੀ ਆ, ਤੁਹਾਨੂੰ ਅੱਗੇ ਵੀ ਬੜੀ ਵਾਰਾਂ ਦੱਸਿਆ ਇਹਦੇ ਵਿੱਚ, ਫਿਰ ਬਾਰ-ਬਾਰ ਇਹੋ ਹੀ ਦੱਸਾਂਗੇ, ਜਦੋਂ ਧਰਤੀ ਔੜੀ ਹੁੰਦੀ ਤੇ ਉਹਦੇ ਵਿੱਚ ਪਾਣੀ ਰਸ ਜਾਂਦਾ ਤੇ ਫਿਰ ਥੱਲਾ ਜਿਹੜਾ ਉੱਪਰਲਾ ਪਾਣੀ ਹੈ ਜੀ, ਉਹ ਮੰਡ ਨਾਲ ਮੰਡ ਰਲ ਜਾਂਦਾ, ਉਹ ਪਾਣੀ ਫਿਰ ਗੰਦਾ ਹੋ ਜਾਂਦਾ ਜੀ। ਇਹ 6 ਮਹੀਨੇ ਵੀ ਲੱਗ ਸਕਦੇ ਪਾਣੀ ਸਾਫ਼ ਹੁੰਦਿਆਂ, ਸਾਲ ਵੀ ਲੱਗ ਸਕਦਾ, 10 ਦਿਨ ਵੀ ਲੱਗ ਸਕਦੇ ਜੀ।
ਕਿੰਨੀਆਂ ਕੁ ਬਿਮਾਰੀਆਂ ਦਾ ਖਤਰਾ ਹੈ?
ਪਾਣੀ ਹਰ ਬਿਮਾਰੀ ਨਾਲ ਮਹਾਰਾਜ, ਪਾਣੀ ਨਾਲ ਖਤਰਾ ਹੀ ਖਤਰਾ, ਔਰ ਪੇਟ ਨੂੰ ਬਿਮਾਰੀ ਹੋ ਸਕਦੀ ਆ, ਮੱਛਰ ਦੀ ਬਿਮਾਰੀ ਆ, ਬੁਖਾਰ ਹੋ ਸਕਦਾ ਜੀ ਇਹ ਪਾਣੀ ਨਾਲ। ਨਹਾਉਂਦੇ ਜਦੋਂ ਉਹਦੇ ਸਬਜ਼ੀ ਨਹੀਂ ਚੰਗੀ ਬਣਦੀ, ਉਹ ਵੀ ਅਸੀਂ ਖਾਣਾ, ਹਰ ਵੇਲੇ ਪਾਣੀ ਦੀ ਲੋੜ ਹੀ ਲੋੜ ਹੈ ਹਰ ਇਨਸਾਨ ਨੂੰ ਜੀ, ਹਰ ਬੱਚੇ ਨੂੰ।